ਦੇਖੋ ਇੱਕ ਸਾਨੂੰ ਇੱਕ ਕੰਪਲੇਨਟ ਸੀਗੀ ਜਿਹੜੇ ਕੜੂਆ ਤੋਂ ਅਮਰਜੀਤ ਸਿੰਘ ਵੱਲੋਂ ਸਾਨੂੰ ਕੰਪਲੇਨਟ ਪ੍ਰਾਪਤ ਹੋਈ ਸੀਗੀ ਵੀ ਹਾਂ ਵੀ ਉਹਨਾਂ ਦੇ ਨਾਲ ਕਿਸੇ ਨੇ ਠੱਗੀ ਮਾਰੀ ਹੈ 50 ਲੱਖ ਦੇ ਕਰੀਬ ਵੀ ਉਹਨਾਂ ਨੂੰ ਜਾਲੀ ਉਹਨਾਂ ਨੂੰ ਜਾਲੀ ਡਾਕੂਮੈਂਟ ਦਿਖਾ ਕੇ ਜਾਲੀ ਜਾਂ ਕਿਸੇ ਹੋਰ ਜਗ੍ਹਾ ਦਿਖਾ ਕੇ ਉਹਨਾਂ ਦੇ ਕੋਲੋਂ 50 ਲੱਖ ਦੇ ਕਰੀਬ ਠੱਗੀ ਮਾਰੀ ਉਹਨਾਂ ਨਾਲ ਤੇ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਖਰੜ ਤੋਂ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਜਿਸ ਦੇ ਚ ਉਹਨਾਂ ਨੇ ਹੁਣ ਤੱਕ 5 ਬੰਦੇ ਗ੍ਰਿਫਤਾਰ ਕੀਤੇ ਤੇ ਦੋ ਅੱਗੇ ਹੋਰੇ ਰੈਡੀਫਾਈ ਕੀਤੇ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ ਇਹ ਜਿਹੜੀ ਬੇਸਿਕਲੀ ਸਟੋਰੀ ਏ ਆ ਵੀ ਹਾਂ ਵੀ ਇਹ ਗੈਂਗ ਸੀ ਜਦੋਂ ਫਰਦਰ ਵੈਰੀਫਾਈ ਕੀਤਾ ਤੇ ਪਤਾ ਲੱਗਾ ਵੀ ਇਸ ਗੈਂਗ ਦੇ ਉੱਪਰ ਲਗਭਗ 15 16 ਦੇ ਕਰੀਬ ਪਰਚੇ ਦਰਜ ਨੇ ਪਹਿਲਾਂ ਹੀ ਸੇਮ ਮੋਡਸ ਆਪਰੇਂਡੀ ਦੇ ਵੀ ਹਾਂ ਵੀ ਜਾਲੀ ਡਾਕੂਮੈਂਟਸ ਤਿਆਰ ਕਰਨੇ ਜਾਲੀ ਬੰਦੇ ਖੜੇ ਕਰਨੇ ਤੇ ਲੋਕਾਂ ਨੂੰ ਲਲਚਾ ਕੇ ਜ਼ਮੀਨ ਦਿਵਾਉਣ ਦੇ ਬਹਾਨੇ ਉਹਨਾਂ ਕੋਲੋਂ ਕਰੋੜਾਂ ਰੁਪਏ ਠਗਣਾ ਇਸ ਸਬੰਧੀ ਇਹਦੇ 'ਚ ਜਦੋਂ ਕਾਰਵਾਈ ਕੀਤੀ ਗਈ ਇਹਦੇ ਵਿੱਚੋਂ ਸਾਨੂੰ ਹੁਣ ਤੱਕ ਇਹਨਾਂ ਨੇ ਇਹਨਾਂ ਨੂੰ ਫਦੇ ਕਰ ਸਾਡੀ ਜ਼ਮੀਨ ਦਿਖਾਈ ਸੀ ਬੇਸਿਕਲੀ ਇਹਨਾਂ ਨੇ ਆਪਣੇ ਜਿਹੜੇ ਅਮਰੀਦ ਨੂੰ ਫਤੇਗੜ ਦੀ ਜ਼ਮੀਨ ਦਿਖਾ ਕੇ ਜਾਲੀ ਉੱਥੇ ਬੰਦੇ ਖੜੇ ਕਰਕੇ ਆਪਣੇ ਬੰਦੇ ਪਹਿਲਾਂ ਭੇਜ ਕੇ ਉਹਨਾਂ ਨੂੰ વિશ્વાસ ਦਵਾਇਆ ਵੀ ਇਹ ਜ਼ਮੀਨ ਉਹਨਾਂ ਦੀ ਹੈ ਬਾਅਦ ਵਿੱਚ ਉਹਨਾਂ ਦੇ ਕੋਲ 50 ਲੱਖ ਦੇ ਕਰੀਬ ਬਿਆਨਾ ਇਹਨਾਂ ਨੇ ਹੜਪ ਕੀਤਾ ਸੀਗਾ ਜਿਹਦੇ ਚੋਂ ਅਸੀਂ ਬਾਅਦ ਵਿੱਚ ਜਦੋਂ ਕਾਰਵਾਈ ਕੀਤੀ ਇਹਦੇ ਚੋਂ ਅਸੀਂ ਅਵਤਾਰ ਸਿੰਘ ਜਗਦੀਸ਼ ਕੁਮਾਰ ਜਗਤਾਰ ਜਗਤਾਰ ਸਿੰਘ ਪੁਪੇਸ਼ ਮਹਿਤਾ ਤੇ ਗੁਰਬਾਜ ਸਿੰਘ ਇਹ ਪੰਜ ਬੰਦੇ ਜਿਹੜੇ ਅਸੀਂ ਮੋਰਿੰਡੇ ਤੋਂ ਘੜੂਆ ਤੋਂ ਫਤੇਗੜ ਸਾਹਿਬ ਤੋਂ ਗ੍ਰਿਫਤਾਰ ਕੀਤੇ ਨੇ ਬ ਦੋ ਬੰਦੇ ਜਿਹੜੇ ਕਿ ਮੰਗਾ ਸਿੰਘ ਤੇ ਕੁਲਵਿੰਦਰ ਸਿੰਘ ਉਫ ਕਾਲੀ ਇਹ ਦੋ ਰਹਿੰਦੇ ਨੇ ਜਿਹੜੇ ਕਿ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਇਹਨਾਂ ਕੋਲ ਜਿਹੜੀ ਟੋਟਲ ਰਿਕਵਰੀ ਹੈ 50 ਲੱਖ ਦੇ ਵਿੱਚ ਕੋਲੋਂ ਇਹਨਾਂ ਨੇ ਠੱਗੀ ਮਾਰੀ ਸੀ ਅਸੀਂ 32 ਲੱਖ ਦੇ ਕਰੀਬ ਰਿਕਵਰੀ ਕੀਤੀ ਉਹਨਾਂ ਕੋਲ ਸਾਰੇ ਦੋਸ਼ੀਆਂ ਕੋਲੋਂ ਤੇ ਇਹਨਾਂ ਕੋਲ ਚਾਰ ਗੱਡੀਆਂ ਜਿਹੜੀ ਕਿ ਹਾਂਡਾ ਮੇਜ਼ ਥਾਰ ਗੱਡੀ ਬਰੀਜ਼ਾ ਸਕੋਡਾ ਦੀ ਫੈਬੀਆ ਗੱਡੀ ਇਹ ਚਾਰ ਗੱਡੀਆਂ ਵੀ ਨਾਲ ਬਰਾਮਦ ਹੋਈਆਂ ਤੇ ਇਹਨਾਂ ਦੇ ਪੁਰਾਣੇ ਰਿਕਾਰਡ ਦੇਖ ਕੇ ਅਸੀਂ ਇਹਨਾਂ ਦੀਆਂ ਸਾਰੀਆਂ ਬੀਲਜ਼ ਵੀ ਕੈਨਸਲ ਕਰਾ ਰਹੇ ਹਾਂ ਤੇ ਇਹਨਾਂ ਦੇ ਹੋਰ ਜੋ ਸਖਤ ਤੋਂ ਸਖਤ ਜਿਹੜੀ ਇਹਨਾਂ ਦੀ ਪ੍ਰਾਪਰਟੀ ਦੋਨ ਬੱਟ ਜਾਂ ਲੋਕਾਂ ਦੀ ਠੱਗੀ ਨਾਲ ਪੈਸੇ ਦੇ ਹਿਸਾਬ ਨਾਲ ਇਹਨਾਂ ਦੀ ਪ੍ਰਾਪਰਟੀ ਬਣਾਈ ਹੈ ਉਹ ਵੀ ਅਟੈਚ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ ਸਰ ਹੁਣ ਚੱਲਦੀ ਇਨਵੈਸਟੀਗੇਸ਼ਨ ਚ ਸਾਹਮਣੇ ਆਇਆ ਹੈ ਕਿ ਇਹਨਾਂ ਦੀ ਮੋਡਸ ਆਪਰੇਂਡੀ ਕੀ ਸੀ ਜਿੱਦਾਂ ਤੁਸੀਂ ਕਹਿੰਦੇ ਜਾਲੀ ਆਧਾਰ ਕਾਰਡ ਜਾਂ ਇਹ ਕਰਦੇ ਕਿਸੇ ਕਿਸ ਤਰ੍ਹਾਂ ਦੀ ਮੋਡਸ ਆਪਰੇਂਡੀ ਬੇਸਿਕਲੀ ਇਹਨਾਂ ਦਾ ਇਹ ਮੋਡਸ ਆਪਰੇਂਡੀ ਸੀਗੀ ਇਹ ਜਿਹੜੇ ਬੰਦੇ ਨੂੰ ਜਿਸ ਬੰਦੇ ਦੇ ਕੋਈ ਜ਼ਰੂਰਤਮੰਦ ਜਿਹਨੇ ਬੰਦੇ ਨੇ ਜ਼ਮੀਨ ਵੇਚੀ ਹੈ ਪਹਿਲੋਂ ਤੇ ਇਹ ਦੇਖਦੇ ਸੀ ਵੀ ਕਿਸ ਬੰਦੇ ਕੋਲ ਪੈਸੇ ਹੈਗੇ ਨੇ ਫਿਰ ਜਿਸ ਬੰਦੇ ਕੋਲ ਜਿਹਦਾ ਬੰਦਾ ਜ਼ਮੀਨ ਦਾ ਕਿਸੇ ਦੀ ਜ਼ਮੀਨ ਦੇ ਜਾਲੀ ਡਾਕੂਮੈਂਟ ਜਿਹੜਾ ਮਾਲਕ ਸੀਗਾ ਉਹਦੀ ਆਈਡੈਂਟੀਟੀ ਇਮਪਰਸੋਨੇਟ ਕਰਕੇ ਉਹਦੇ ਜਾਲੀ ਆਈਡੀਆਂ ਬਣਾ ਕੇ ਉਹ ਬੰਦੇ ਨੂੰ ਦੱਸਦੇ ਸੀਗੇ ਅਸੀਂ ਉਹਦੇ ਮਾਲਕ ਆ ਜਦੋਂ ਬੰਦਾ ਉੱਥੇ ਦੇਖਣ ਜਾਂਦਾ ਸੀਗਾ ਉੱਥੇ ਨਾਲ ਦੇ ਖੇਤਾ ਜੀ ਆਪਣੇ ਬੰਦੇ ਖੜੇ ਕਰ ਦਿੰਦੇ ਸੀਗੇ ਵੀ ਹਾਂ ਜੀ ਇਹ ਜ਼ਮੀਨ ਇਸੇ ਬੰਦੇ ਦੀ ਹੈ ਜਿਹੜਾ ਮਾਲਕ ਸੀਗਾ ਉਹ ਬੰਦੇ ਨੂੰ ਸ਼ਵਾਦ ਦਵਾ ਕੇ ਉਹਦੇ ਕੋਲੋਂ ਬਿਆਨਾ ਕਰਾ ਲੈਂਦੇ ਸੀਗੇ ਮੈਨਾ ਕਰਾ ਕੇ ਬਾਅਦ ਚ ਉਹਦੇ ਕੋ ਪੈਸੇ ਹੜਪ ਗਾ ਲੈਂਦੇ ਸੀਗੇ ਇਹ ਕਿਹਦੇ ਚ ਸਭ ਕੀ ਗਵਰਨਮੈਂਟ ਤੇ ਆਫੀਸ਼ੀਅਲ ਵੀ ਇਨਵੋਲਵਮੈਂਟ ਆਈ ਹੈ ਨਹੀਂ तक ਹਾਲੇ ਤੱਕ ਦੇਖੋ ਜੀ ਇਹ ਜਾਲੀ ਡਾਕੂਮੈਂਟਸ ਆਪ ਤਿਆਰ ਕਰਦੇ ਸੀਗੇ ਤੇ ਜਿਹੜਾ ਬੰਦੇ ਨੂੰ ਲਾਲਚ ਦਿੰਦੇ ਸੀਗੇ ਹਾਲੇ ਤੱਕ ਇਹਦੇ ਚ ਕੋਈ ਇਹ ਡਾਕੂਮੈਂਟ ਨਹੀਂ ਹੈਗਾ ਵੀ ਜਿਹੜਾ ਗਵਰਨਮੈਂਟ ਦਾ ਡਾਕੂਮੈਂਟ ਜਾਲੀ ਬਣਿਆ ਹੋਵੇ ਜਾਲੀ ਡਾਕੂਮੈਂਟਸ ਬਸ ਜਿਵੇਂ ਮੋਸਟਲੀ ਜਿਹੜਾ ਰੋਪੜ ਦਾ ਫਤਿਹਗੜ੍ਹ ਸਾਹਿਬ ਦਾ ਇਹਨਾਂ ਦਾ ਹੀ ਪ੍ਰੋਫਾਈਲ ਕੀ ਹੈ ਔਰ ਕਿੱਥੇ ਕਿੱਥੇ ਇਲਾਕਿਆਂ ਨੂੰ ਇਹਨਾਂ ਨੇ ਠੱਗੀ ਕੀਤੀ ਹੈ ਧਰਬ ਦੇ ਨਾਲ ਨਾਲ ਅੱਗੇ ਦੇਖੋ ਜੀ ਅਸੀਂ ਤੁਹਾਨੂੰ ਜਿਹੜੇ ਪਿੱਛੇ 13 ਤੋਂ 14 ਐਫਆਈਆਰ ਦਾ ਵੀਰਵਾ ਨਾਲ ਦੱਸਿਆ ਹੋਇਆ ਹੈ ਵੀ ਹਾਂ ਵੀ ਜਿਹੜੀਆਂ ਇਹਦੇ ਚੋਂ ਇਹਦੇ 302 ਮਰਡਰ ਦੀਆਂ ਵੀ ਹੈਗੀਆਂ ਠੱਗੀ ਦੀਆਂ ਮੋਸਟਲੀ ਜ਼ਿਆਦਾ ਹੈਗੀਆਂ ਇਹਨਾਂ ਦਾ ਮੇਨ ਜਿਹੜਾ ਏਰੀਆ ਹੈ ਪੈਨ ਪੰਜਾਬ ਦੇ ਵਿੱਚ ਮੋਸਟਲੀ ਜਿਹੜਾ ਇਹਨਾਂ ਦੀਆਂ ਐਫਆਈਆਰਸ ਕਨਸੈਂਟਰੇਟਡ ਨੇ ਉਹ ਮੁਹਾਲੀ ਰੋਪੜ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗੀਆਂ ਮਾਸਟਰਮਾਈਂਡ ਕੌਣ ਹੈ ਸਰ ਮਾਸਟਰਮਾਈਂਡ ਤੇ ਇਕੋ ਕੁਲਵਿੰਦਰ ਸਿੰਘ ਵਾਲੀ ਜਗਦੀਸ਼ ਗ੍ਰਿਫਤਾਰ ਹੋ ਚੁੱਕਾ ਹੈ ਤੇ ਜਗਦੀ ਆਪਣਾ ਕੁਲਵਿੰਦਰ ਸਿੰਘ ਉਫਕਾਲੀ ਦੇ ਉਪਰ ਰੇਡਸ ਚੱਲ ਰਹੀ ਨੇ ਤੇ ਇਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਕਿੰਨੇ ਮਾਮਲੇ ਸੌਟ ਆਊਟ ਹੋਏ ਹੈ ਜਾਂ ਦੀ ਗ੍ਰਿਫਤਾਰੀ ਹੋਈ ਉਹ ਹਲੇ ਇਨਵੈਸਟੀਗੇਸ਼ਨ ਕਰ ਰਹੇ ਆ ਹਲੇ ਸਾਡੇ ਰਿਮਾਂਡ ਤੇ ਸਾਡੇ ਕੋਲ ਤੇ ਜਿਵੇਂ ਫਰਦਰ ਸਾਡੇ ਕੋਲ ਅਪਡੇਟ ਆਊਗੇ ਦੰਦਾਂਗੇ ਸਰ ਖਰੜ ਤੇ ਕਿੰਨੀ ਠੱਗੀਆਂ ਕੀਤੀ ਸੀ ਹੁਣ ਤੱਕ ਵੀ ਇਸ ਇਨਵੈਸਟੀਗੇਸ਼ਨ ਚ ਕੰਮ ਸਾਡੇ ਕੋਲ ਹਲੇ ਜਿਹੜੇ ਜਿਹੜੇ ਹੋਣਾ ਸੀ ਇਹਨੂੰ ਅਸੀਂ ਇਹ ਆਪਣਾ ਇਹਨੂੰ ਅਸੀਂ ਪਬਲਿਸੀਜ਼ ਕਰ ਰਹੇ ਆ ਇਸ ਚੀਜ਼ ਨੂੰ ਦੱਸ ਰਹੇ ਆ ਤੇ ਸਾਡੇ ਕੋਲ ਦਿੱਲੀ ਦੇ ਨਵੇਂ ਬੰਦੇ ਆ ਰਹੇ ਨੇ ਹਾਲੇ ਤੱਕ ਸਾਡੇ ਕੋਲ ਦੱਸਿਆ ਵੀ ਹਾਂ ਪੁਰਾਣੀਆਂ ਐਫਆਈਆਰ ਤੇ ਹੋਰ ਪੰਜ ਚਾਰ ਕੰਪਲੇਨਾਂ ਠਾਏ ਨੇ ਪਰ ਇੱਕ ਵਾਰੀ ਜੋ ਪ੍ਰੋਪਰ ਸਾਡੇ ਕੋਲ ਐਂਡ ਤੱਕ ਜੋ ਆਊਗਾ ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ ਲੋ ਕਹਿੰਦੇ ਚ 1000 1000 ਪਾਕਿਸਤਾਨ ਤੋਂ ਕੰਪਨਟ ਲੈ ਕੇ ਸਕੈਮਿੰਗ ਵਾਲ। ਸਕੈਮ ਸਾਨੂੰ ਬੇਸਿਕਲੀ ਕੰਪਲੇਂਟ ਹੀ ਆਈ ਸੀ ਇੱਕ ਬੰਦੇ ਦੇ ਉਹ ਕੰਪਲੀਟ ਦੇ ਉੱਪਰ ਸਾਡਾ ਪ੍ਰੋਮਪਟ ਐਕਸ਼ਨ ਕਰਦੇ ਹੋਏ ਡੀਐਸਪੀ ਖਰੜ ਨੇ ਇਹਨਾਂ ਨੂੰ ਸਾਰ ਨੂੰ ਜਦੋਂ ਕੈਚ ਕੀਤਾ ਤਾਂ ਉੱਥੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਗੱਲਾਂ ਸਾਡੇ ਕੋਲ ਰਿਵੀਲ ਹੋਈਆਂ ਸਰ ਲੋਕਾਂ ਨੂੰ ਅਵੇਅਰ ਕਿਸ ਤਰ੍ਹਾਂ ਕਰ ਰਹੇ ਹੋ ਕਿ ਕਿਸ ਤਰ੍ਹਾਂ ਬਚਿਆ ਜਾਏ ਕਿਸ ਤਰ੍ਹਾਂ ਵੈਰੀਫਿਕੇਸ਼ਨ ਵੀਡੀਓ ਬਹੁਤ ਜ਼ਰੂਰੀ ਨਹੀਂ ਚੁਕੀਏ ਬੜਾ ਹੈਰਾਨ ਕਰ ਦੇਣ ਵਾਲਾ ਹੈ ਜਿਹੜੇ ਵੀ ਲੋਕ ਆਪਣਾ ਘਰ ਲੈਣਾ ਚਾਹੁੰਦੇ ਨੇ ਬੜੇ ਇਮਾਨਦਾਰੀ ਦਾ ਪੈਸਾ ਹੁੰਦਾ ਦੇਖੋ ਮਹਾਲੀ ਦੇ ਵਿੱਚ ਜਾਂ ਲਾਗੇ ਤੱਕ ਦੇ ਇਰੇ ਵਿੱਚ ਬੜਾ ਇੱਕ ਪ੍ਰੇਵਲੈਂਟ ਹੈਗਾ ਵੀ ਹਾਂ ਵੀ ਜ਼ਮੀਨ ਦੇ ਰੇ ਅਮੀਰਾਂ ਦੀ ਕੋਸ਼ਿਸ਼ ਕਰ ਰਿਹਾ ਹੈ ਸੋ ਸਾਡੀ ਇੱਕੋ ਬੇਨਤੀ ਹੈ ਵੀ ਹਾਂ ਵੀ ਠੀਕ ਹੈ ਜੇ ਤੁਸੀਂ ਇਨਵੈਸਟਰੀ ਕਰਨਾ ਕੁਝ ਵੀ ਕਰ ਰਹੇ ਹੋ ਉਹਨੂੰ ਪ੍ਰੋਪਰ ਵੈਰੀਫਾਈ ਕਰੋ ਸਬਰ ਦੇ ਨਾਲ ਉਸ ਚੀਜ਼ ਨੂੰ ਕਰੋ ਬੰਦੇ ਵੈਰੀਫਾਈ ਕਰੋ ਡਾਕੂਮੈਂਟਸ ਵੈਰੀਫਾਈ ਕਰੋ ਤੇ ਉਸ ਲਾਗੇ ਤੱਕ ਉਸ ਏਰੀਆ ਦੀ ਪੁੱਛਗਿੱਛ ਕਰੋ ਕਿਸੇ ਵੀ ਚੀਜ਼ ਕਾਲੀ ਨਾ ਕਰੋ ਠੀਕ ਹੈ ਕਿਉਂਕਿ ਜਲਦੀ ਜਲਦੀ ਜੋ ਇਹ ਕਰਦਾ ਹੈ ਉਹ ਹਮੇਸ਼ਾ ਗਲਤੀ ਹੁੰਦਾ ਹੈ ਜੀ 850 ਲੱਖੀ ਤੇ 2300 ਇਹ ਕਿੰਨੇ ਕੁ ਪੂਰਾ ਦਾ ਘਪਲਾ ਹੈ ਦੇਖੋ ਜੀ ਇਹ ਚ ਕਾਫੀ ਕਾਫੀ ਜਗ੍ਹਾ ਤੇ ਇਹਨਾਂ ਨੇ ਠੱਗੀਆਂ ਕੀਤੀਆਂ ਜਿਵੇਂ ਕਿ ਕਿਸੇ ਨੇ ਜੇ 10 ਕਰੋੜ ਦੀ ਜ਼ਮੀਨ ਦਾ ਬਿਆਨ 10 ਕਰੋੜ ਜ਼ਮੀਨ ਵੇਚਣੀ ਹੈ ਤੁਹਾਨੂੰ 1.5 ਕਰੋੜ 2 ਕਰੋੜ ਬੈਣਾ ਐਸਾ ਉਹਨਾਂ ਦੇ ਕੋਲ ਕਾਫੀ ਹਾਈ ਅਮਾਉਂਟ ਦੇ ਵਿੱਚ ਕਰੋੜਾਂ ਦੇ ਵਿੱਚ ਠੱਗੀਆਂ ਇਹਨਾਂ ਦੀਆਂ ਸਰ ਸਿਰਫ ਐਗਰੀਕਲਚਰ ਲੈਫਟ ਕਰਦੇ ਸੀ ਕਿ ਫਲੈਗ ਜਾਂ ਐਗਰੀਕਲਚਰ ਪੋਸ਼ਡਨ ਕਰਦੇ ਸੀ ਸਾਡੇ ਕੋਲ ਸਾਡੇ ਕੋਲ ਸਾਹਮਣੇ ਹਲੇ ਤੱਕ ਜਿਹੜਾ ਐਗਰੀਕਲਚਰ ਲੈਫਟ ਦਾ ਆਇਆ ਪੁਰਾਣੀਆਂ ਕੋਠੀਆਂ ਦਾ ਵੀ ਹੈਗਾ ਇਹਨਾਂ ਦਾ ਤੇ ਬਾਕੀ ਉਸ ਜਿਹੜੀਆਂ ਐਫਆਈਐਸ ਪੜ੍ਹ ਕੇ ਜੋ ਸਾਰਾ ਪੁਰਾਣਾ ਰਿਕਾਰਡ ਕਰਕੇ ਤੁਹਾਨੂੰ ਦੁਬਾਰਾ ਅਪਡੇਟ ਕਰਦੇ ਨੇ ਨਾ ਕੋਈ ਐਸੋਸੀਏਟ ਛੱਡੇ ਹੋਏ ਨਹੀਂ ਜੋ ਕਿ ਸਾਰਾ ਕਨ ਵੇਚਣ ਵਾਲੀ ਹੈ ਇਹ ਮਾਲਿਕ ਹੈ ਇਹਨਾਂ ਨੇ ਕੋਈ ਐਸੋਸੀਏਟ ਰੱਖ ਕੇ ਸੀ ਜਿੱਦਾਂ ਤੁਸੀਂ ਵੀ ਕਿਹਾ ਆਪਣੇ ਬੰਦੇ ਉੱਤੇ ਛੱਡ ਦਿੰਦੇ ਸੀਗੇ ਇਨੀਸ਼ੀਅਲੀ ਸਾਡੇ ਕੋਲ ਦੋ ਬੰਦਿਆਂ ਦੀ ਆਈ ਸੀ ਨਾ ਵੀ ਹਾਂ ਵੀ ਇਹ ਜੇ ਬੰਦੇ ਸਾਡੇ ਕੋਲ ਆਏ ਨੇ ਇਹਨਾਂ ਨੇ ਸਾਨੂੰ ਜ਼ਮੀਨ ਦਿਖਾਈ ਹੈ ਤਾਂ ਇਹਨਾਂ ਨੇ ਸਾਡੇ ਕੋਲ ਪੈਸੇ ਲਏ ਨੇ ਹੌਲੀ ਹੌਲੀ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਤਾਂ ਜਿਵੇਂ ਦੂਜੇ ਜਗਤਾਰ ਸਿੰਘ ਆ ਗਿਆ ਪੂਪੇਸ਼ ਆ ਗਿਆ ਇਹ ਸਾਰੇ ਐਸੋਸੀਏਟ ਸੀ ਨੇ ਜਿਨ੍ਹਾਂ ਨੇ ਡਾਲੀ ਡਾਕੂਮੈਂਟ ਤਿਆਰ ਕੀਤੇ ਜਿਨ੍ਹਾਂ ਨੇ ਇਨਫੋਰਮੇਸ਼ਨ ਕੱਢੀ ਹੈ ਵੀ ਕਿਸੇ ਨੇ ਰਿੱਕੀ ਕੀਤੀ ਹੈ ਵੀ ਹਾਂ ਵੀ ਇਹ ਬੰਦੇ ਕੋਲ ਪੈਸੇ ਹੈਗੇ ਨਹੀਂ ਇਹ ਸਾਰੇ ਐਸੋਸੀਏਟਸ ਵੀ ਚੁਣਾਲੀ ਨੇ ਇਹਨਾਂ ਦੇ ਸਰ हले देख रहे हैं को जो कोई गल नहीं थैंक यू हाँ जी तो तो मैम हमने सात की आपको इन्फॉर्मेशन दिया अभी तक हमारे पास प्रॉपर सात का ही जितनी भी हमारी इंटरोगेशन हुई है जब इन्वेस्टिगेशन है टिल लाओ उसमें सात बंदों का हमारे पास आया और सात के साथ में हमने जिसमें से पांच रश कर लिए और दो हम जल्दी ही गिरफ्तार कर लें ਹਲੇ ਅਰਲਿਸਟੇਜ ਕਰ ਰਹੇ ਆ ਦੱਸ ਦਾਂਗੇ ਤੁਹਾਨੂੰ ਬਾਅਦ ਵਿੱਚ ਥੈਂਕ ਯੂ ਔਰ ਔਰ ਗ੍ਰਿਫਤਾਰੀਆਂ ਹੋ ਸਕਦੀ ਹੈ ਦੋ ਦੋ ਦੀਆਂ ਗ੍ਰਿਫਤਾਰੀਆਂ ਹਲੇ ਬਾਕੀ ਹੈ ਜੀ ਕਰਾਂਗੇ ਜਲਦੀ ਬਾਕੀ ਜੀ ਉਹਨਾਂ ਤੋਂ ਪੁੱਛ ਕੇ ਅੱਗੇ ਫਰਦਰ ਆਊਗਾ ਕਿਸੇ ਨੂੰ ਬਖਸ਼ਾਂਗੇ ਨਹੀਂ ਠੀਕ ਹੈ ਥੈਂਕ ਯੂ मैम मैंने ऑलरेडी बता दिया है अभी हाँ भी हमने पहले इनिशियली दो ही गिरफ्तार किए थे उसके बाद में जिसने डा, जाली डॉक्यूमेंट्स बनाए हैं जो इन्फॉर्मेशन क्रिएट uh, कर रहा है या डॉक्यूमेंट्स क्रिएट कर रहा है और जो बंदे मतलब पैसे अपना एडजस्ट कर रहे हैं वो सारे के सारे इसमें गिरफ्तार किए हैं प्रॉपर गैंग है ये सात बंदों का